ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ।
ਅਸੀਂ ਇਸ ਟਾਈਮ ਖੜੇ ਹਾਂ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਬਟਾਲਾ ਸ਼ਹਿਰ ਵਿੱਚ, ਜਿੱਥੇ ਕਿ ਕਿਸਾਨੀ ਅੰਦੋਲਨ ਦਾ ਸ਼ਹੀਦੀ ਸ਼ੁਭਕਰਨ ਸਿੰਘ ਦੀ ਯਾਦ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ, ਜਿੱਥੋਂ ਕਿ ਦਿੱਲੀ ਮੋਰਚੇ ਵਿੱਚ ਗਏ ਹੋਏ ਹਨ ਜਿਹੜੇ ਮੇਰੇ ਵੀਰ ਸ਼ਹੀਦ ਹੋ ਚੁੱਕੇ ਹਨ। ਜਿਵੇਂ ਕਿ ਕਿਸਾਨੀ ਅੰਦੋਲਨ ਦਾ ਸ਼ਹੀਦੀ ਸ਼ੁਭਕਰਨ ਸਿੰਘ ਦੀ ਯਾਦ ਵਿੱਚ ਅੱਜ ਬਟਾਲਾ ਸ਼ਹਿਰ ਵਿੱਚ ਬਾਈਪਾਸ ਤੇ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ, ਨਾਲ ਹੀ ਉੱਥੋਂ ਦੇ ਮੌਜੂਦ ਸਮੂਹ ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕਰਨੀ, ਉਹਨਾਂ ਦਾ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਸਾਡੇ ਇਲਾਕੇ ਦੇ ਮੋਹਤਬਰ ਸੱਜਣਾ ਨੇ ਪਾਰਟੀ ਬਾਈ ਦੇ ਉੱਪਰ ਉੱਠ ਕੇ ਸਾਰੀ ਸੰਗਤ ਨੇ ਰਲ ਮਿਲ ਕੇ ਸ਼ੁਭਕਰਨਦੀਪ ਸਿੰਘ ਜੋ ਸ਼ਹੀਦ ਹੋ ਚੁੱਕਾ ਵਾ ਬਠਿੰਡੇ ਜ਼ਿਲ੍ਹੇ ਦਾ, ਉਹਦੇ ਅ, ਵਾਸਤੇ ਆਪਾਂ ਸਾਰਿਆਂ ਨੇ ਰਲ ਕੇ ਕੈਂਡਲ ਮਾਰਚ ਕੱਢਿਆ ਵਾ। ਇਹ ਜਿੰਨੇ ਵੀ ਇੱਥੇ ਸਾਰੇ ਆਪਾਂ ਵੀਰ ਭਰਾ ਇਕੱਠੇ ਹੋਏ ਆ, ਪਾਰਟੀ ਬਾਈ ਦੇ ਉੱਪਰ ਉੱਠ ਕੇ ਉਸ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਕੈਂਡਲ ਮਾਰਚ ਕੱਢਣ ਜਾ ਰਹੇ ਆ।
ਸਰ, ਦੇਖੀਏ ਤੇ ਉੱਥੇ ਕਹਿੰਦੇ ਪਹਿਲੋਂ ਕਿ ਆਮ ਗੋਲੀਆਂ ਚਲਾਈਆਂ ਜਾਂਦੀਆਂ ਸੀ ਧੂਏ ਵਾਲੀਆਂ, ਹੁਣ ਹੁਣ ਤਾਂ ਉੱਥੇ ਆਮ ਪਿਸਤੌਲਾਂ ਦੀ ਓਰੀਜਨਲ ਗੋਲੀਆਂ ਚਲਾਈ ਜਾਂਦੀ। ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਸਰਕਾਰਾਂ ਦੇ ਕੰਮ ਨੇ ਜੀ, ਸਰਕਾਰਾਂ ਦੀਆਂ ਪਾਲਿਸੀਆਂ ਨੇ, ਉਹ ਜੋ ਕਰਨਗੇ ਕਿਸਾਨ ਜਿਹੜਾ ਉਹਨਾਂ ਦਾ ਜ਼ੁਲਮ ਦਾ ਟਾਕਰਾ ਜਿਹੜਾ ਵਾ ਕਰਨਗੇ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆ। ਇੱਥੇ ਇੱਕ ਨਹੀਂ ਕਈ ਸ਼ੁਭ ਅ, ਦੀਪ ਜਿਹੜੇ ਸ਼ਹੀਦ ਹੋਣ ਵਾਲੇ ਤਿਆਰ ਨੇ। ਆਪਾਂ ਹੱਕ ਲੈ ਕੇ ਰਹਿਣਾ ਵਾ, ਇਸ ਕਰਕੇ ਆਪਾਂ ਸਾਰੀ ਸੰਗਤ ਇਕੱਠੇ ਆ, ਇਲਾਕਾ ਨਿਵਾਸੀ ਸਾਰੇ ਇਕੱਠੇ ਨੇ ਜੀ।
ਸਰ, ਦੇਖੀਏ ਤੇ ਸ਼ੁਭਕਰਨ ਤੋਂ ਇਲਾਵਾ ਕਈ ਮੇਰੇ ਵੀਰ ਹੋਰ ਵੀ ਉੱਥੇ ਸ਼ਹੀਦੀ ਦਾ ਜਾਪ ਪੀ ਗਏ ਆ ਵੇ, ਗੋਲੀਆਂ ਵੀ ਚੱਲੀਆਂ, ਕਈ ਜ਼ਖਮੀ ਵੀ ਹੋ ਚੁੱਕੇ ਆ।
ਸਾਡੇ ਜ਼ਿਲ੍ਹੇ ਦੇ ਜਿਹੜੇ ਬਾਪੂ ਜੀ ਨੇ ਘੁਮਾਣ ਤੋਂ ਗਿਆਨ ਸਿੰਘ ਜੀ, ਉਹ ਵੀ ਸ਼ਹੀਦ ਹੋ ਚੁੱਕੇ ਨੇ। ਅਸੀਂ ਉਹਨਾਂ ਨੂੰ ਸ਼ਰਧਾ ਫੁੱਲ ਭੇਂਟ ਕਰਦੇ ਹਾਂ, ਪਰ ਆਹ ਜਿਹੜੀ ਗੱਲ ਗੋਲੀ ਵੱਜ ਕੇ ਸ਼ਹੀਦੀ ਹੋਈ ਏ, ਇਹਦੇ ਵਾਸਤੇ ਹੀ ਸਰਕਾਰ ਕੋਲੋਂ ਨਿਆਂ ਮੰਗਦੇ ਆ। ਅਸੀਂ ਕਿਸੇ ਨੂੰ ਦੋਸ਼ੀ ਨਹੀਂ ਆਂਦੇ। ਸਰਕਾਰ ਸਾਨੂੰ ਪਤਾ ਵਾ ਵੀ ਆਪਣੀਆਂ ਚਾਲਾਂ ਚੱਲ ਰਹੀ ਏ, ਇਹਨਾਂ ਚਾਲਾਂ ਤੋਂ ਬਾਜ਼ ਆਵੇ, ਸਾਡੇ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਜੇ ਸਰ ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਤੇ ਫਿਰ ਕੀ ਕਰੋਗੇ?
ਵੇਖੋ, ਇਹ ਸਭ ਤੋਂ ਪਹਿਲਾਂ ਤੇ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਇਹ ਅਪੀਲ ਕਰਦੇ ਹਾਂ ਵੀ ਸਿੱਖਾਂ ਦੇ ਅੱਗੇ ਵੀ ਬੜੇ ਜ਼ੁਲਮ ਹੋਏ ਆ, ਸਾਨੂੰ ਹੋਰ ਅੱਗ ਵਿੱਚ ਨਾ ਧੱਕੋ, ਸਾਨੂੰ ਇਹਦਾ ਇਨਸਾਫ ਦਿਵੋ। ਤੇ ਜਿਹੜੇ ਕਿਸਾਨ ਆਪਣੇ ਹੱਕਾਂ ਤੇ ਬੈਠੇ ਨੇ, ਕਿਉਂਕਿ ਅਸੀਂ ਸਾਰੇ ਬੰਦੇ ਜਿੰਨੇ ਵੀ ਆ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਇਸ ਇਨਸਾਫ ਦੀ ਲੜਾਈ 'ਚ ਸ਼ਾਮਲ ਵਾਂ, ਸਾਨੂੰ ਹੋਰ ਜਿਹੜਾ ਵਾ ਅੱਗ ਦੇ ਵਿੱਚ ਨਾ ਧੱਕਿਆ ਜਾਵੇ।
ਸਰ, ਦੇਖੀਏ ਤੇ ਹੁਣ ਜਿੱਦਾਂ ਕਿਸਾਨ ਉੱਥੇ ਜ਼ਖਮੀ ਹੋਣ ਡੇ, ਰੋਟੀ ਪਾਣੀ ਵੀ ਹਰ ਇੱਕ ਲੈ ਕੇ ਦੇਣ ਡਿਆ ਵਾ, ਇੰਨੀ ਕਿਸਾਨਾਂ ਦੀ ਸੇਵਾ ਕਰਨ ਡੇ, ਜੇ ਕਿਸਾਨਾਂ ਦੀਆਂ ਇਹ ਮੰਗਾਂ ਨਾ ਮੰਨੀਆਂ ਤਾਂ ਕੀ ਚੱਲਦਾ ਰਹੂਗਾ ਅੱਗੇ ਤੋਂ?
ਵੇਖੋ, ਬਾਬੇ ਨਾਨਕ ਦਾ ਵੀਹ ਰੁਪਏ ਲੰਗਰ ਵਾ, ਸਾਰੀ ਦੁਨੀਆ ਚੱਲਦਾ, ਉਹ ਚੱਲਦੇ ਰਹਿਣਾ ਵਾ। ਸਾਡਾ ਕਿਸਾਨ ਵੀਰ ਛੱਡ ਕੇ ਇੱਥੇ ਕੋਈ ਵੀ ਭੁੱਖਾ ਨਹੀਂ ਸੌਂਦਾ ਤੇ ਨਾ ਹੀ ਸੌਵੇਗਾ। ਇਸ ਗੱਲ ਦੀ ਸਰਕਾਰ ਚਿੰਤਾ ਨਾ ਕਰੇ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿਣਗੇ।
ਸਰ, ਕਿਸਾਨ ਜਿਹੜੇ ਇੱਕ ਮੇਨ ਗੱਲ ਹੈ ਕਿ ਕਿਸਾਨ ਅੰਨ ਵੀ ਪੈਦਾ ਕਰਦਾ, ਸਭ ਕੁਝ ਕਰਨ ਡਿਆ ਵਾ, ਹਰ ਇੱਕ ਦੇ ਘਰ ਤੱਕ ਪਹੁੰਚਾਉਂਦਾ, ਦੇਸ਼ਾਂ ਵਿਦੇਸ਼ਾਂ ਤੱਕ ਜਾਂਦਾ, ਹਰ ਦੇਸ਼ ਤੱਕ ਜਾਣ ਡਿਆ ਵਾ, ਤੇ ਫਿਰ ਵੀ ਕਿਸਾਨ ਨਾਲ ਧੱਕਾ।
ਕੋਈ ਗੱਲ ਨਹੀਂ, ਸਰਕਾਰਾਂ ਧੱਕੇ ਕਰਦੀਆਂ ਆਈਆਂ ਵਾ, ਸਹਿੰਦੀਆਂ ਆਈਆਂ। ਸ਼ੁਰੂ ਤੋਂ ਸਿੱਖਾਂ ਨਾਲ ਧੱਕੇ ਹੁੰਦੇ ਆਏ, ਕਿਸਾਨਾਂ ਨਾਲ ਧੱਕੇ ਹੁੰਦੇ ਨੇ। ਕੋਈ ਗੱਲ ਨਹੀਂ, ਹਰ ਤਰ੍ਹਾਂ ਦਾ ਮੁਕਾਬਲਾ ਕਰਨ ਨੂੰ ਜਿਹੜੇ ਸਿੱਖ ਜਥੇਬੰਦੀਆਂ ਤਿਆਰ ਨੇ। ਆਪਾਂ ਸਾਰੀ ਸੰਗਤ ਉਹਨਾਂ ਦਾ ਸਹਿਯੋਗ ਕਰਦੇ ਆ। ਇਹ ਸੰਗਤ ਸਾਡੇ ਇਲਾਕੇ ਦੀ ਏ, ਜ਼ਿਲ੍ਹਾ ਗੁਰਦਾਸਪੁਰ ਤੋਂ ਜਿਹੜੀ ਨਾਲ ਨਾਲ ਲਾਗੇ ਪਿੰਡਾਂ ਦੇ, ਜਿਹੜੀ ਬਟਾਲੇ ਸ਼ਹਿਰ ਦੇ ਲਾਗੇ ਪਿੰਡਾਂ ਦੀ ਸੰਗਤ ਵਾ।
ਸਰ, ਕੀ ਨਾਮ ਤੁਹਾਡਾ?
ਰਜਿੰਦਰ ਸਿੰਘ ਜੀ।
ਸਰ, ਦੇਖੀਏ ਤੇ ਅੱਜ ਸ਼ੁਭਕਰਨ ਦੀ ਯਾਦ ਵਿੱਚ ਤੁਸੀਂ ਇੱਥੇ ਕੈਂਡਲ ਮਾਰਚ ਕੱਢਣ ਦੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਸ਼ੁਭਕਰਨ ਦੀ ਮੌਤ ਇੱਕ ਬਹੁਤ ਹੀ ਦੁਖਦਾਈ ਗੱਲ ਹੈ। ਕਿਸਾਨ ਆਪਣੀਆਂ ਹੱਕੀ ਮੰਗਾਂ, ਜੋ ਉਹਨਾਂ ਦੇ ਬਿਲਕੁਲ ਪਰ- ਜਿਹੜੀਆਂ ਜ- ਜਾਇਜ਼ ਮੰਗਾਂ ਨੇ, ਉਹਨਾਂ ਦੇ ਵਾਸਤੇ ਕਿਸਾਨ ਆਪਣਾ ਸੰਘਰਸ਼ ਕਰ ਰਹੇ ਨੇ। ਅੱਜ ਤੋਂ ਪਹਿਲਾਂ ਵੀ ਦੋ ਸਾਲ ਪਹਿਲਾਂ ਜਦੋਂ ਮੋਦੀ ਸਰਕਾਰ ਜੀ ਨੇ ਯੈਸ ਉਹਨਾਂ ਨੇ ਹਾਂ ਕੀਤੀ ਸੀ ਕਿ ਅਸੀਂ ਕਿਸਾਨ ਦੀਆਂ ਜਿਹੜੀਆਂ ਜਾਇਜ਼ ਮੰਗਾਂ ਅਸੀਂ ਮੰਨਾਂਗੇ, ਪਰ ਉਸ ਤੋਂ ਫਿਰ ਦੋ ਸਾਲ ਬਾਅਦ ਆਪਣੀ ਗੱਲ ਤੋਂ ਮੁਕਰਨ ਮੁੱਕਰ ਕੇ ਸਾਨੂੰ ਫਿਰ ਕਿਸਾਨ ਨੂੰ ਇਸ ਸੰਘਰਸ਼ ਦੇ ਰਾਹ ਚੁਣਨਾ ਪਿਆ ਏ। ਇਹ ਸਾਨੂੰ ਬਹੁਤ ਦੁੱਖ ਦੁਖਦਾਈ ਗ- ਵਾਲੀ ਗੱਲ ਆ। ਹੁਣ ਜਿਸ ਕ- ਪਰਿਵਾਰ ਦਾ ਬੇਟਾ ਜਿਹੜਾ ਵਾ ਉਹ ਮੌਤ ਦੇ ਘਾਟ ਉਟਾ- ਉਤਾਰਿਆ ਗਿਆ ਵਾ, ਸਾਨੂੰ ਬਹੁਤ ਦੁੱਖ ਹੈ। ਅਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ ਖੜੇ ਹਾਂ।
ਜੇ ਸਰ ਸਰਕਾਰ ਨੇ ਐਮਐਸਪੀ ਲਾਗੂ ਨਾ ਕੀਤੀ ਤਾਂ ਫਿਰ ਕੀ ਹੋਊਗਾ?
ਇਹ ਜਿਹੜਾ ਤੁਹਾਡਾ ਸਵਾਲ ਹੈ ਜੀ, ਇਹਦਾ ਜਵਾਬ ਦੇਣਾ ਬੜਾ ਔਖਾ ਹੈ ਜੇ ਨਾ ਕੀਤਾ। ਦੇਖੋ, ਅਸੀਂ ਤਾਂ ਸੰਗ- ਕਿਸਾਨ ਤਾਂ ਸੰਘਰਸ਼ ਕਰ ਹੀ ਰਿਹਾ ਹੈ। ਜੋ ਤਛ- ਜੋ ਉਹਨਾਂ ਤੇ ਧੱਕਾ ਹੋ ਰਿਹਾ, ਉਹ ਮੀਡੀਆ ਦੇਖ ਰਿਹਾ ਹੈ। ਹੁਣ ਜੇ ਨਾ ਮੰਨੀਆਂ ਤੇ ਇਹਦੇ ਵਿੱਚ ਦਾ ਕੋਈ ਆਨਸਰ ਦੇਣਾ ਬੜਾ ਔਖਾ ਹੈ ਇਸ ਵੇਲੇ। ਪਰ ਬਾਕੀ ਜਿਹੜਾ ਕਿਸਾਨ ਆ, ਉਹ ਆਪਣੀ ਪੂਰੀ ਚੜ੍ਹਦੀ ਕਲਾ ਵਿੱਚ ਆ, ਪੂਰੀ ਚੜ੍ਹਦੀ ਕਲਾ ਵਿੱਚ ਰਹਿ ਕੇ ਉੱਥੇ ਆਪਣਾ ਜੋ ਉਹਨਾਂ ਤੇ ਜ਼ੁਲਮ ਹੋ ਰਿਹਾ ਹੈ, ਉਹਦਾ ਉਹ ਟੱਕਰਾ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਤੁਹਾਡਾ?
ਸੁਖਦੇਵ ਸਿੰਘ, ਸੈਕਟਰੀ ਜੀ।
ਸਰ, ਦੇਖੀਏ ਅੱਜ ਕਿਸਾਨੀ ਅੰਦੋਲਨ ਵਿੱਚ ਜਿਹੜੇ ਵੀਰ ਸ਼ਹੀਦ ਹੋ ਗਏ ਆ, ਜਿਹਦਾ ਸ਼ੁਭਕਰਨ ਸਿੰਘ ਦੀ ਯਾਦ ਵਿੱਚ candle March Amritsar Gurdaspur national highway ਤੇ ਕੱਢਿਆ ਜਾਂਦਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਇਹ ਚਾਹੁੰਦੇ ਆ ਵੀ ਜਦੋਂ ਵੀ ਕੋਈ ਕਿਸਾਨ ਜਾਂ ਦੋ ਧਿਰਾਂ ਆਪੋ ਵਿੱਚ ਲੜ ਪੈਂਦੀਆਂ ਤੇ ਕਿਸੇ ਦੇ ਘਰ ਜਾ ਕੇ ਜਦੋਂ ਕੋਈ ਅਟੈਕ ਕਰਦਾ ਤੇ ਉਹਦੇ ਉੱਤੇ ਦੋ ਸੌ ਉਨਾਹਠ ਕੇ ਕੀ ਉਹ ਧਾਰਾ ਲੱਗਦੀ ਆ? ਕੀ ਹਰਿਆਣਾ ਪੁਲਿਸ ਤੇ ਉਹ ਲੱਗਣੀ ਨਹੀਂ ਚਾਹੀਦੀ? ਉਹਨਾਂ ਸਾਡੇ ਇਲਾਕੇ ਦੇ ਵਿੱਚ ਆਣ ਕੇ, ਪੰਜਾਬ ਦੀ ਧਰਤੀ ਤੇ ਅੰਦਰ, ਬਾਰਡਰ ਤੋਂ ਅੰਦਰ ਦਾਖਲ ਹੋ ਕੇ ਸਾਡੇ ਟਰੈਕਟਰ ਭੰਨੇ, ਸਾਡੇ ਬਜ਼ੁਰਗਾਂ ਨੂੰ ਮਾਰਿਆ ਔਰ ਸਾਡੇ ਇੱਕ ਨੌਜਵਾਨ ਇੱਕੀ ਸਾਲੇ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ। ਇਹ ਹਰਿਆਣਾ ਸਰਕਾਰ ਦੀ ਨਲਾਇਕੀ ਨਹੀਂ ਗੀ?
ਤੇ ਪੰਜਾਬ ਸਰਕਾਰ ਇਹਦੇ ਵੱਲ ਕਿਉਂ ਨਹੀਂ ਦਿੰਦੀ? ਜੋ ਹਰਿਆਣਾ ਸਰਕਾਰ ਡਈ ਆ, ਪੰਜਾਬ ਸਰਕਾਰ ਕਿਉਂ ਨਹੀਂ ਸਜ਼ਾ ਦਿੰਦੀ ਇਹਨਾਂ ਲੋਕਾਂ ਨੂੰ?
ਪੰਜਾਬ ਸਰਕਾਰ ਚੋਰਾਂ ਨਾਲ ਕੁੱਤੀ ਰਲੀ ਆ। ਉਹਦਾ ਵੀ ਓਨਾ ਕਸੂਰ ਆ ਜਿੰਨਾ ਹਰਿਆਣਾ ਪੁਲਿਸ ਦਾ ਕਸੂਰ ਆ। ਹਰਿਆਣਾ ਡੀਜੀਪੀ ਨੂੰ, ਖੱਟੜ ਨੂੰ, ਉਹਨਾਂ ਤੇ ਐਫ ਆਈ ਆਰ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਇੱਥੇ ਵੇਖੋ, ਜਦੋਂ ਵੀ ਦੋ ਧਿਰਾਂ 'ਚ ਲੜਾਈ ਹੁੰਦੀ ਆ, ਇਹ ਕੋਈ ਧਿਰ ਦੂਜੀ ਧਿਰ ਦੇ ਘਰ ਜਾ ਕੇ ਜਦੋਂ ਪੈਂਦਾ ਤੇ ਉਹਦੇ ਉੱਤੇ ਉਹ ਜਿਹੜੀ ਧਾਰਾ ਲੱਗਦੀ ਉਹ ਲਾਗੂ ਕਰਨ। ਉੱਤੇ ਦੋ ਸੌ ਉਨਾਹਠ ਜਿਹੜੀ ਧਾਰਾ ਉਹ ਬਣਦੀ ਆ, ਖੱਟੜ ਤੇ, ਆਈਜੀ ਤੇ, ਜਿਹੜਾ ਉਹਨਾਂ ਦਾ ਕਮਾਂਡੈਂਟ ਆ, ਸਾਰਿਆਂ ਤੇ ਉਹ ਧਾਰਾ ਲਾਉਣ।
ਇਹ ਮ, ਦੂਜਾ ਭਗਵੰਤ ਮਾਨ ਦਾ ਫਰਜ਼ ਬਣਦਾ ਉਹਨਾਂ ਤੇ ਪਰਚਾ ਦਰਜ ਕਰਾਵੇ, ਜੇ ਨਹੀਂ ਕਰਾਉਂਦਾ ਤੇ ਇਹ ਵੀ ਦੋਸ਼ੀ ਹੈ ਉਹਨਾਂ ਹੀ।
ਸਰ, ਦੇਖੀਏ ਤੇ ਟੀਵੀ ਤੇ ਕਈ ਮੰਤਰੀ ਕਹਿੰਦੇ ਆ, ਕੋਈ ਅਫਸਰ ਵੀ ਕਹਿੰਦਾ ਕਿ ਬੜੀ ਦੁਖਦਾਈ ਗੱਲ ਆ ਕਿ ਅੱਜ ਸ਼ਹੀਦੀ ਦਾ ਜਾ ਪੀ ਗਏ ਨੇ, ਇਹ ਸ਼ਹੀਦ ਪੀ ਗਏ ਉਹ ਨੇ, ਕਿ ਹੁਣ ਜਿਸ ਤਰ੍ਹਾਂ ਕੋਈ ਆਰਮੀ 'ਚ ਕੋਈ ਵੀ ਸ਼ਹੀਦ ਹੋਏ, ਇਹਨਾਂ ਨੂੰ ਗੋਲੀ ਵੱਜਦੀ, ਉਹਨੂੰ ਲੱਖਾਂ ਕਰੋੜਾਂ ਰੁਪਈਆ ਦੇ ਘਰ ਦਿੱਤਾ ਜਾਂਦਾ, ਫਿਰ ਇਹਨਾਂ ਦੇ ਘਰ ਕਿਉਂ ਦਿੱਤਾ ਜਾਂਦਾ?
ਕਿਉਂ ਇਹ ਕਿਸਾਨਾਂ ਦਾ ਇੱਕ ਵਿਤਕਰਾ ਵਾ। ਵੇਖੋ, ਉਹ ਤਿੰਨਾਂ ਭੈਣਾਂ ਦਾ ਇਕਲੌਤਾ ਵੀਰ ਸੀ। ਅੱਜ ਜੋ ਉਹਨਾਂ ਭੈਣਾਂ ਨੂੰ ਪੁੱਛ ਕੇ ਵੇਖੋ ਵੀ ਉਹਨਾਂ ਦੇ ਘਰ ਵਿੱਚ ਕੀ ਬੀਤ ਰਹੀ ਹੈ। ਡੇਢ ਕਿੱਲੇ ਦਾ ਉਹ ਮਾਲਕ ਆ, ਫੇਰ ਵੀ ਉਹ ਸੰਘਰਸ਼ ਦੇ ਵਿੱਚ ਪਹਿਲ ਦੇ ਆਧਾਰ ਤੇ ਸ਼ਾਂਤਮਈ ਪ੍ਰੋਗਰਾਮ ਨਾਲ ਉਹ ਚੱਲ ਰਿਹਾ ਸੀ। ਜਦੋਂ ਸ਼ਾਂਤਮਈ ਚੱਲ ਰਿਹਾ ਸੀ ਤੇ ਇਹਨਾਂ ਨੇ ਉਹ ਤੇ ਰਿਵਾਲਵਰ ਦਾ ਫੈਲ ਮਾਰ ਕੇ ਉਹਦਾ ਸਿਰ ਖੋਲਤਾ। ਕੀ ਇਹਨਾਂ ਨੂੰ ਦ- ਅਹ ਸਜ਼ਾ ਨਹੀਂ ਮਿਲਣੀ ਚਾਹੀਦੀ? ਇੱਥੇ ਜਿਹੜਾ ਕੋਈ ਕੋਈ ਕਿਸਾਨ ਕੋਈ ਗੱਲ ਗਲਤ ਕਰਦਾ, ਸਾਨੂੰ ਉਸੇ ਵੇਲੇ ਚੁੱਕ ਕੇ ਇਹ ਥਾਣੇ ਅੰਦਰ ਬੰਦ ਕਰ ਦਿੰਦੇ ਆ।
ਤੇ ਉੱਥੇ ਕਿਉਂ ਨਹੀਂ ਫਿਰ ਕਰਦੇ?
ਇਹ ਇਹ ਸਰਕਾਰਾਂ ਨਲਾਇਕੀ ਆ ਸਰਕਾਰਾਂ ਦੀ, ਮਾਨ ਸਰਕਾਰ ਦੀ ਨਲਾਇਕੀ ਆ।
ਇਹ ਸਰਕਾਰਾਂ ਦੁਖਦਾਈ ਦਾ ਕਿਉਂ ਕਹਿੰਦੀ ਕਿ ਇਹ ਬੜੀ ਦੁਖਦਾਈ ਗੱਲ ਆ, ਇਹਨੂੰ ਆ ਗੋਲੀ ਵੱਜ ਗਈ ਆ?
ਨਹੀਂ, ਉਹ ਉਹ ਉੱਤੋਂ ਵਾਲੀ ਆ, ਉਹ ਉੱਤੋਂ ਵਾਲੀ ਆ। ਉਹ ਸਾਡੇ ਇਹ ਸ਼ਹੀਦੀ ਬੱਚੇ ਦੇ ਉੱਤੇ ਉਹ ਸਿਆਸਤ ਖੇਡ ਰਹੀ ਆ, ਰੋਟੀਆਂ ਸੇਕ ਰਹੀ ਆ। ਉਹ ਇੰਨੇ ਬਿਆਨ ਦੇ ਕੇ ਤੇ ਉਹ ਚਾਹੁੰਦੇ ਆ ਵੀ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹਨਾਂ ਨਾਲ ਜਿਹੜੀ ਇਹ ਜਿਹੜੀ ਸਿੱਖ ਵੋਟ ਆ ਜਾਂ ਕਿਸਾ- ਕਿਸਾਨ ਮਜ਼ਦੂਰ, ਇਹ ਸਾਰੇ ਆ ਸਾਡੇ ਨਾਲ ਜੁੜੇ ਰਹਿਣ।
ਇਹ ਲਾਉਣੇ ਆ। ਕਿਸਾਨ ਵੀਰ ਸ਼ਹੀਦ ਜਿੰਦਾਬਾਦ, ਕਿਸਾਨ ਕਿਸਾਨ ਵੀਰ ਸ਼ਹੀਦ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਸੰਘਰਸ਼ ਸਾਡੇ ਸ਼ਹੀਦਾਂ ਦੇ ਖੂਨਾਂ ਚੋਂ ਨਿਕਲਿਆ ਤੇ ਨਿਕਲਦਾ ਰਹਿਣਾ ਜੇ। ਇਸ ਸਿੰਘਾਂ ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਇੱਕ ਇੱਕ ਕਤਰੇ ਦੇ ਵਿੱਚੋਂ ਵੀਹ ਵੀਹ ਸਿੰਘ, ਸੌ ਸੌ ਵੀਹ ਸਿੰਘ ਪੈਦਾ ਹੋਣੇ ਆ। ਇਹ ਖੱਟੜ ਸਾਹਿਬ ਬੇਸ਼ੱਕ ਜੋ ਮਰਜ਼ੀ ਕਰੇ, ਸਾਹਿਬ ਦੇ ਕਹਿਣਾ ਚ। ਤੇ ਦੂਸਰੀ ਗੱਲ ਇਹ ਆ ਵੀ ਵੀਰੋ ਭਰਾਓ, ਪਿੰਡਾਂ ਦੇ ਵਿੱਚ ਦੁੱਖ ਬੜਾ ਸਾਨੂੰ ਉਹ ਬੱਚੇ ਦਾ, ਜਿਹੜੇ ਵੀ ਉੱਥੇ ਸ਼ਹੀਦ ਹੋਣ ਡਏ ਆ। ਅਸੀਂ ਆਪਣੀਆਂ ਰਜਾਈਆਂ ਸੁੱਤੇ ਆ, ਆਪਣੇ ਕਮਰਿਆਂ 'ਚ ਸੁੱਤੇ ਆ, ਉਹਨਾਂ ਦੇ ਉੱਤੇ ਕੀ ਬੀਤਣ ਡਈ ਆ। ਤੇ ਪਹਿਲੀ ਗੱਲ ਆ ਵੀ ਅਸੀਂ ਸਾਡੇ ਲੀਡਰਾਂ ਦਾ ਬੇੜਾ ਗਰਕ ਹੋਇਆ, ਜਿਨ੍ਹਾਂ ਨੂੰ ਅੱਜ ਤੁਸੀਂ ਕੋਈ ਸ਼ਹਿਰੋਂ ਚੀਜ਼ ਲੈਣ ਜਾਣੀ ਆ, ਕੋਈ ਵੀ ਲੈਣ ਜਾਣੀ, ਪਹਿਲਾਂ ਅਗਲੇ ਗਰੰਟੀ ਪੁੱਛਦੇ ਆ। ਸਾਡੇ ਲੀਡਰਾਂ ਨੇ ਗਰੰਟੀ ਨਹੀਂ ਪੁੱਛੇ, ਛੜੇ ਜੋ ਮਾਜ ਦੇਸ਼ ਦੇ ਦਿੱਤਾ ਅਸੀਂ, ਜਿਹਨੂੰ ਕੋਈ ਘਰ ਕਿਰਾਏ ਨਹੀਂ ਦਿੰਦਾ, ਇਕੱਲੇ ਬੰਦੇ ਨੂੰ ਅਸੀਂ ਦੇਸ਼ ਬੜੇ ਦੇਤਾ ਉਹਨੂੰ। ਤੇ ਦੂਸਰੀ ਗੱਲ ਵੀ ਐਰਕਾ ਪਿੰਡਾਂ ਦੇ ਵਿੱਚ ਇਲੈਕਸ਼ਨ ਆਵੇ, ਕੋਈ ਵੀ ਪਾਰਟੀ ਹੋਵੇ, VOTING ਜਿਹੜੀ ਆ ਪਰਚੀ ਨਾ ਕਰਾਓ, ਮਸ਼ੀਨਾਂ ਦਾ ਕੰਮ ਹੀ ਬੰਦ ਕਰੋ, ਸਾਡੇ ਦਾ ਜ਼ੁਲਮ ਹੋਵੇ ਹੀ ਨਾ, ਇਹੋ ਜਿਹੇ ਬੰਦੇ ਆਉਣ ਹੀ ਨਾ ਜਿਨ੍ਹਾਂ ਨੂੰ ਪਤਾ ਹੀ ਨਹੀਂਗਾ ਜ਼ਿਮੀਂਦਾਰ ਤੇ ਮਜ਼ਦੂਰ ਕੀ ਕਰਦਾ, ਕਿੰਨੀ ਮਿਹਨਤ ਕਰਦਾ। ਇਹ ਤੇ ਬੈਠੇ ਉੱਥੇ ਮਗਰ ਮਜ਼ੇ ਨਾਲ। ਪਰ ਦੂਸਰੀ ਗੱਲ ਇਹ ਮਾੜਾ ਕੀਤਾ ਸਾਡੇ ਭਗਵੰਤ ਮਾਨ ਨੂੰ ਵੀ ਚਾਹੀਦਾ ਵੀ ਆਪਣੀ ਫੋਰਸ ਨੂੰ ਵੀ ਕਵੇ ਵੀ ਤੁਸੀਂ ਵੀ ਸਿੱਧੇ ਹੋ ਜਾਓ। ਹੁਣ ਹੁਣ ਟਾਈਮ ਆ ਗਿਆ। ਇਹਨਾਂ ਸਾਨੂੰ ਇਸ ਤਰ੍ਹਾਂ ਹੀ ਜੇ ਕਰਦੇ ਰਹੇ ਸ਼ਹੀਦ ਤੇ ਇਹ ਤੇ ਬਹੁਤ ਮਾੜਾ ਕੰਮ ਆ। ਸਾਡੇ ਕਿੰਨੇ ਕੁ ਸਿੰਘ ਸ਼ਹੀਦ ਕਰਨਗੇ?
ਜੇ ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਤੇ ਫਿਰ ਕੀ ਕਰਨਗੇ ਕਿਸਾਨ?
ਭਾਜੀ, ਇਹ ਸੰਘਰਸ਼ ਹੋਰ ਵੀ ਤੇਜ਼ ਹੋਣਾ। ਇੱਕ ਮਰਿਆ ਨਾ, ਉਹਦੇ ਮਗਰ ਡੇਢ ਦੋ ਸੌ ਪੰਜ ਸੌ ਫੇਰ ਤਿਆਰ ਆ, ਮਰਨੋਂ ਨਹੀਂ ਡਰਨਾ। ਇਹ ਮੰਗਾਂ ਮਨਵਾ ਕੇ ਰਹਿਣੇ ਆ। ਅੱਗੇ ਧੋਖਾ ਉਹਨਾਂ ਕੀਤਾ, ਦੋ ਸਾਲ ਬਾਅਦ, ਢਾਈ ਸਾਲ ਬਾਅਦ ਫੇਰ ਇਹਨਾਂ ਨੂੰ ਉੱਠਣਾ ਪਿਆ। ਇਹ ਵੀ ਉਦੋਂ ਨਾ ਧੋਖਾ ਹੁੰਦਾ ਤੇ ਇਹ ਕੰਮ ਚੱਲਣਾ ਨਹੀਂ। ਉਹਨਾਂ ਕੀਤਾ ਧੋਖਾ, ਉਹ ਸ਼ੁਰੂ ਤੋਂ ਧੋਖਾ ਕਰਦੇ ਆ ਸਿੱਖ ਕੌਮ ਨਾਲ। ਤੇ ਨਾ ਭੈਣਾਂ ਦਾ ਇੱਕ ਭਰਾ ਵਾ ਤੇ ਘਰ ਦੀ ਹਾਲਤ ਵੀ ਜਿਹੜੀ ਉਹ ਵੀ ਬਹੁਤੀ ਮਾੜੀ ਆ। ਬਾਕੀ ਭਗਵੰਤ ਮਾਨ ਨੂੰ ਐਡੇ ਟਾਈਮ ਚਾਹੀਦਾ ਕਰੋੜ ਰੁਪਈਆ ਦੇਣਾ। ਬਾਕੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਭਾਵੇਂ ਸਵੇਰੇ ਹਜ਼ਾਰ ਰੁਪਈਆ ਲਾ ਦਿਓ ਘਰ ਜੀ ਨੂੰ, ਅਸੀਂ ਦਿਆਂਗੇ, ਇਕੱਠਾ ਕਰਕੇ ਉਹਦੇ ਘਰ ਦੇ ਕੇ ਆਉਣਾ ਚਾਹੀਦਾ। ਮਾਲੀ ਮਦਦ ਸਾਡੀ ਸੰਗਤ ਨੂੰ ਵੀ ਚਾਹੀਦੀ ਆ, ਇਹ ਨਹੀਂ ਵੀ ਉਹ ਭਗਵੰਤ ਮਾਨ ਦਵੇ। ਅਸੀਂ ਸਾਨੂੰ ਕੀ ਹੋਇਆ? ਸਾਡੇ ਬੱਚੇ ਸੌ ਸੌ ਦਾ ਬਰਗਰ ਖਾ ਰਹੇ, ਕੀ ਜੇ ਉਹਦੇ ਵਾਸਤੇ ਅਸੀਂ ਪੰਜ ਪੰਜ ਸੌ ਦੇ ਸਕਦੇ? ਜ਼ਰੂਰ ਚਾਹੀਦਾ ਸਾਰੀ ਸੰਗਤ ਪੰਜਾਬ ਨੂੰ ਉਹਦੇ ਵਾਸਤੇ, ਬਾਹਰ ਵਾਲੇ ਵੀਰਾਂ ਵੀ ਕਰਨਾ, ਇੱਥੋਂ ਵਾਲੇ ਵੀ ਕਰਨ, ਸਰਕਾਰ ਵੀ ਕਰੇ।
ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਲੋ- ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ?
ਬੱਚਾ ਤੇ ਬੱਚਾ ਤੇ ਨਹੀਂ, ਅਸੀਂ ਇਹੋ ਕਹਿੰਦੇ ਆ ਵੀ ਸ਼ਰਾ ਸੰਘਰਸ਼ ਜਿਹੜਾ ਚੱਲਣ ਡਿਆ, ਇਹ ਬਹੁਤ ਸ਼ਾਂਤਮਈ ਢੰਗ ਨਾਲ ਚਲਾਓ। ਤੁਸੀਂ ਜੋਸ਼ ਦਾ ਕੰਮ ਨਾ ਲਓ, ਹੋਸ਼ ਦਾ ਕੰਮ ਲਓ ਤੇ ਪਿਆਰ ਦੇ ਨਾਲ ਕਰੋ ਜੋ ਵੀ ਕਰਨਾ, ਧੱਕਾ ਮੁੱਕੀ ਨਾ ਹੋਵੇ। ਉੱਥੇ ਸ਼ਰਾਰਤੀ ਬੰਦੇ ਵੜੇ ਆ ਸੰਘਰਸ਼ ਦੇ ਵਿੱਚ, ਸ਼ਰਾਰਤੀ ਬੰਦੇ ਵਾੜੇ ਆ ਸਰਕਾਰ ਨੇ, ਤੇ ਉਹ ਸ਼ਰਾਰਤੀ ਜਿਹੜੇ ਉਹ ਕੰਮ ਕਰਦੇ ਆ, ਉਹ ਉਹ ਛੱਡਦੇ ਆ, ਸਾਡੇ ਨੂੰ ਗੋਲੀਆਂ ਮਾਰਦੇ, ਉਹਨਾਂ ਦਾ ਕੀ ਜਾਣਾ? ਸ਼ਰਾਰਤੀ ਜਿਹੜੇ ਉਹਨਾਂ ਪੈਸੇ ਲਏ ਆ ਖੱਟੜ ਤੋਂ।
ਜੇ ਇਸੇ ਤਰ੍ਹਾਂ ਹੋਰ ਕੋਈ ਵੱਧ ਸ਼ੁਭਕਰਨ ਨੂੰ ਗੋਲੀ ਵੱਜਦੀ ਰਹੀ ਤੇ ਕੀ ਹੋਊਗਾ?
ਉਹ ਫਿਰ ਹੋਰ ਸੰਘਰਸ਼ ਤੇਜ਼ ਹੋਊ, ਫਿਰ ਹੋਰ ਸੰਘਰਸ਼ ਤੇਜ਼ ਹੋਊ। ਫਿਰ ਉਹ ਪੰਜਾਬ ਨੂੰ ਅੱਡ ਕਰਨਾ ਚਾਹੁੰਦੇ ਆ, ਉਹ ਆਪਣੀਆਂ ਨੀਹਾਂ ਧਰਨ ਡੇ, ਪੰਜਾਬ ਅੱਡ ਕਰੋ। ਇਹ ਉਹਨਾਂ ਵਾਸਤੇ ਮੁਸ਼ਕਲ ਆ। ਸਿੱਖ ਕੌਮ ਜਿਹੜੀ ਆ, ਇਹ ਕਦੀ ਨਾ ਪਿੱਛੋਂ ਹਾਰੀ ਆ ਤੇ ਨਾ ਹੋਣੀ ਹਾਰਨਾ।